Amritsar ਦਾ ਭਗਵਾਨ ਮਹਾਵੀਰ ਬ੍ਰਿਜ, ਜਿਹਨੂੰ ਕਿ Rego Bridge ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਕਿਉਂਕਿ ਇਹ ਜਿਹੜਾ ਬ੍ਰਿਜ ਸੀ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਸੀ ਔਰ ਕਾਫੀ ਸਾਲ ਪਹਿਲਾਂ ਜਿਹੜਾ ਕਿ ਇਹ ਬ੍ਰਿਜ ਆਪਣੀ ਉਮਰ ਜਿਹੜੀ ਕਿ ਉਹ ਪੁਗਾ ਚੁੱਕਿਆ ਸੀ ਔਰ ਪਿਛਲੇ ਸਾਲਾਂ ਅੰਦਰ ਪ੍ਰਸ਼ਾਸਨ ਨੇ ਵੀ ਇਸ ਨੂੰ ਜਿਹੜਾ ਕਿ ਅਨਸੇਫ ਡਿਕਲੇਅਰ ਕਰ ਦਿੱਤਾ ਸੀ। ਉਸ ਤੋਂ ਬਾਅਦ ਇਸ ਬ੍ਰਿਜ ਦੀ ਨਵੀਂ ਉਸਾਰੀ ਹੋ ਰਹੀ ਹੈ। 2 ਸਾਲ ਦਾ ਸਮਾਂ ਦਿੱਤਾ ਗਿਆ ਸੀ, 23 ਮਹੀਨੇ ਹੋ ਚੁੱਕੇ ਨੇ। ਹੁਣ ਇਸ ਬ੍ਰਿਜ ਨੂੰ ਕਦੋਂ ਸਮਰਪਿਤ ਕੀਤਾ ਜਾਵੇਗਾ? ਤਾਂ ਮੇਰੇ ਨਾਲ ਸਾਬਕਾ ਸਾਂਸਦ Shwait Malik ਨੇ, ਜਿਨ੍ਹਾਂ ਨੇ ਕਾਫੀ ਸਾਰਾ ਜਿਹੜਾ ਕਿ ਜ਼ੋਰ ਲਗਾਇਆ ਸੀ ਇਸ ਪੁਲ ਦੇ ਨਵੇਂ ਨਿਰਮਾਣ ਵਾਸਤੇ। ਸਰ, ਬਹੁਤ ਜ਼ਿਆਦਾ ਪੁਲ ਜਿਹੜਾ ਕਿ ਨਿਰਮਾਣ ਇਹ ਜ਼ਰੂਰੀ ਹੈ, ਕਿਉਂਕਿ ਇੱਕ ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ ਨਾਲ ਜੋੜਦਾ ਹੈ। 23 ਮਹੀਨੇ ਦਾ ਸਮਾਂ ਲੰਘ ਗਿਆ ਔਰ ਇਸ ਦੀ ਜਿਹੜੀ ਕਿ ਕਿਸ ਤਰ੍ਹਾਂ ਅੱਗੋਂ ਪ੍ਰੋਜੈਕਟ ਪ੍ਰੋਸੈਸ ਕੀ ਹੋ ਰਿਹਾ ਜੀ ਇਹਦਾ?
ਦੇਖੋ, ਜਿਸ ਵੇਲੇ ਕਿਸੇ ਕੈਂਸਰ ਦਾ ਇਲਾਜ ਕਰਨਾ ਪੈਂਦਾ ਤੇ ਦਰਦ ਤੇ ਹੁੰਦੀ ਹੈ ਜੀ। ਇਹ ਕੈਂਸਰ ਹੀ ਸੀ, ਬ੍ਰਿਜ ਹੋ ਗਿਆ, ਬੜਾ ਕਮਜ਼ੋਰ ਚਰਮਰਾਇਆ, ਬੜੀ ਵੱਡੀ ਦੁਰਘਟਨਾ ਹੋ ਸਕਦੀ ਸੀ। ਬਹੁਤ ਪੁਰਾਣਾ ਬਣਿਆ ਹੋਇਆ ਸੀ ਤੇ ਉਸ ਲਿਹਾਜ਼ ਦੇ ਨਾਲ ਇਹਨੂੰ ਆਧੁਨਿਕ ਤਕਨੀਕ ਨਾਲ ਬਣਾਇਆ ਜਾ ਰਿਹਾ। ਇੱਕ ਤੇ ਚੌੜਾ ਕੀਤਾ ਜਾ ਰਿਹਾ ਜੀ, ਇੱਕ ਬਲਾਕਸ ਬਣ ਰਹੇ ਨੇ ਇੱਥੇ, ਬਹੁਤ ਆਧੁਨਿਕ ਬਲਾਕਸ। ਸੋ ਇਨ ਪ੍ਰੋਗਰੈਸ ਹੈ ਜੀ ਕੰਮ। ਸੋ ਇੱਕ ਸਾਲ ਦੇ ਵਿੱਚ ਇਹ ਬ੍ਰਿਜ, ਜਿੱਦਾਂ ਅਸੀਂ ਭੰਡਾਰੀ ਬ੍ਰਿਜ ਜਿਹੜਾ ਹੈ ਲੋਕਾਂ ਨੂੰ ਸਮਰਪਿਤ ਕੀਤਾ, ਜਾਂ ਵੇਰਕਾ ਓਵਰ ਬ੍ਰਿਜ ਜਿਹੜਾ ਫਾਟਕ ਸੀਗਾ ਉਹ ਸਮਰਪਿਤ ਕੀਤਾ, ਜਾਂ Amritsar railway station, Chheharta railway station, ਜਾਂ ਜਿਹੜਾ ਪੁਰਾਣੇ ਸ਼ਹਿਰ ਨੂੰ ਅੰਮ੍ਰਿਤਸਰ ਦੀ ਸਿਵਲ ਲਾਈਨ ਨਾਲ ਜੋੜਨ ਵਾਲਾ ਜਿਹੜਾ ਰੇਲਵੇ ਓਵਰ ਬ੍ਰਿਜ ਬਣਾਇਆ ਸੀ, ਜਿਹੜਾ ਲੱਕੜ ਵਾਲਾ ਪੁਲ ਹੁੰਦਾ ਸੀ, ਸੋ ਉਹ ਪ੍ਰੋਜੈਕਟ ਪੂਰੇ ਹੋ ਗਏ ਨੇ। ਸੋ ਇਹ ਵੀ ਪ੍ਰੋਜੈਕਟ ਜਿਹੜਾ ਇੱਕ ਸਾਲ ਦੇ ਵਿੱਚ ਲੋਕਾਂ ਨੂੰ ਅਸੀਂ ਸਮਰਪਿਤ ਕਰ ਦਿਆਂਗੇ। ਨਵਾਂ ਪੁਲ ਜਿਹੜਾ ਕਿ ਮਿਕਦਾਰ ਆਉਣ ਵਾਲੇ 100 ਸਾਲ ਤੋਂ ਜ਼ਿਆਦਾ ਹੋਏਗੀ।
ਮੇਅਰ ਸਾਹਿਬ, ਜੇ ਗੱਲ ਕਰ ਲਈਏ ਮਲਿਕ ਸਾਹਿਬ, ਇਹਦੀ ਕਿੰਨੀ ਕੁ ਕੋਸਟ ਹੈਗੀ ਸੀ ਔਰ ਫਿਲਹਾਲ ਤੱਕ ਕਿੰਨਾ ਕੁ ਕੰਮ ਜਿਹੜਾ ਕਿ ਹੋ ਚੁੱਕਾ ਜੀ?
ਨਹੀਂ, ਕਾਸਟ ਦਾ ਤੇ ਫਿਗਰ ਜਿਹੜਾ ਇੰਜੀਨੀਅਰ ਸਾਹਿਬ ਦੱਸ ਸਕਣਗੇ, ਜਿਹੜੇ ਮੇਨ ਨੇ। ਪਾਸ ਮੈਂ ਕਰਵਾਇਆ ਸੀ ਔਰ ਇਹੀ ਨਹੀਂ ਪਾਸ ਕਰਵਾਇਆ, ਜਿੱਥੇ ਭੰਡਾਰੀ ਪੁਲ ਮੈਂ ਪਾਸ ਕਰਵਾਇਆ, ਜਿੱਥੇ Rego Bridge ਮੈਂ ਪਾਸ ਕਰਾਇਆ, ਵੇਰਕਾ ਓਵਰ ਬ੍ਰਿਜ ਤੁਹਾਨੂੰ ਦੱਸਿਆ ਹੈ, ਵੇਰਕੇ ਵਾਲਾ ਰੇਲਵੇ ਓਵਰ ਬ੍ਰਿਜ, ਉੱਥੇ ਹੀ ਮੈਂ ਸ਼ਿਵਾਲੇ ਦਾ ਓਵਰ ਬ੍ਰਿਜ ਵੀ ਪਾਸ ਕਰਾਇਆ ਹੋਇਆ ਹੈ, ਮੈਂ ਜੌੜਾ ਫਾਟਕ ਦਾ ਓਵਰ ਬ੍ਰਿਜ ਵੀ ਪਾਸ ਕਰਾਇਆ। ਪਰ ਉੱਥੇ ਜਿਹੜੀ ਜਗ੍ਹਾ ਹੈ ਸ਼ਿਵਾਲੇ ਦੇ ਨਾਲ ਔਰ ਜੌੜਾ ਫਾਟਕ ਦੇ ਨਾਲ, ਉਹ ਦੇਣੀ ਹੈ punjab ਸਰਕਾਰ ਨੇ। ਪਿਛਲੇ 7 ਸਾਲ ਤੋਂ punjab ਸਰਕਾਰ ਉਹ ਜਗ੍ਹਾ ਨਹੀਂ ਦੇ ਰਹੀ। ਬਹੁਤ ਥੋੜੇ ਪੈਸੇ ਲੱਗ ਰਹੇ ਨੇ, ਰਾਜਨੀਤੀ ਨਾਲ ਪ੍ਰੇਰਿਤ ਹੈ ਔਰ ਲੋਕੀ ਤੰਗ ਹੋ ਰਹੇ ਨੇ, ਘੰਟੇ ਖੜੇ ਰਹਿੰਦੇ ਨੇ, ਉਹ ਫਾਟਕ ਬੰਦ ਰਹਿੰਦਾ ਹੈਗਾ। ਤੇ ਮੈਂ punjab ਸਰਕਾਰ ਨੂੰ ਕਹਾਂਗਾ ਕਿ ਉਹ ਰਾਜਨੀਤੀ ਤੋਂ ਉੱਪਰ ਉੱਠਣ ਭਗਵੰਤ ਮਾਨ ਜੀ, ਔਰ ਇਹ ਜਗ੍ਹਾ ਦੇਣ ਤੇ ਰੇਲਵੇ ਤਿਆਰ ਹੈ ਤੇ ਅਸੀਂ ਓਵਰ ਬ੍ਰਿਜ ਜਿਹੜਾ ਸ਼ਿਵਾਲੇ ਕੋਲ ਵੀ ਬਣਾ ਦਈਏ ਤੇ ਜੌੜੇ ਫਾਟਕ ਕੋਲ ਵੀ ਬਣਵਾ ਦਈਏ, ਜਿੱਥੇ ਦੁਰਘਟਨਾ ਵੀ ਬਚੇ ਤੇ ਲੋਕਾਂ ਨੂੰ ਸੁਵਿਧਾ ਵੀ ਮਿਲੇ।
ਸ਼ਵੇਤ ਜੀ, ਇੱਕ ਛੇਹਰਟਾ ਤੇ ਨਾਲ ਕੋਟ ਖਾਲਸਾ ਤੇ ਵੀ ਬਹੁਤ ਜ਼ਿਆਦਾ ਦਿੱਕਤ ਲੋਕਾਂ ਨੂੰ ਆਉਂਦੀ ਜਦੋਂ ਫਾਟਕ ਬੰਦ ਹੁੰਦੇ ਨੇ, ਕਾਫੀ ਸਮਾਂ ਜ਼ਿਆਦਾ ਲੋਕਾਂ ਨੂੰ
ਐਸਾ ਕਿ ਛੇਹਰਟਾ ਤੇ ਐਸਾ ਹੈ ਜੀ ਕਿ ਮੈਂ ਨਵਾਂ ਸਟੇਸ਼ਨ ਬਣਾ ਦਿੱਤਾ ਉਹ ਉੱਥੋਂ ਹੁਣ ਕਈ ਟ੍ਰੇਨਾਂ ਚੱਲਦੀਆਂ ਨੇ, ਉੱਥੇ ਤਿੰਨ ਪਲੇਟਫਾਰਮ ਬਣੇ ਨੇ, ਵਾਸ਼ਿੰਗ ਲਾਈਨਾਂ ਬਣੀਆਂ ਨੇ, 70 ਕਰੋੜ ਰੁਪਇਆ ਲੱਗਿਆ। ਫਿਰ ਛੇਹਰਟੇ ਅਨਲੋਡਿੰਗ ਹੋਇਆ ਕਰਦੀ ਸੀ, ਜਿਹਦੇ ਨਾਲ ਮਿੱਟੀ ਉੱਡਦੀ ਸੀ, ਲੋਕਾਂ ਨੂੰ ਕੈਂਸਰ ਹੁੰਦਾ ਸੀ, ਲੋਕ ਬਿਮਾਰ ਹੋ ਜਾਂਦੇ ਸੀ, ਉਹ ਅਸੀਂ ਖਾਸੇ ਸ਼ਿਫਟ ਕਰਤੀ ਹੈ। ਸੋ ਹੋਰ ਵੀ ਰੇਲਵੇ ਦੇ ਪ੍ਰੋਜੈਕਟ ਇਨ ਪ੍ਰੋਸੈਸ ਨੇ। ਇਹਦੇ ਇਲਾਵਾ ਵੰਦੇ ਭਾਰਤ ਟ੍ਰੇਨ ਵੀ ਦਿੱਤੀ ਹੈ ਅੰਮ੍ਰਿਤਸਰ ਨੂੰ, ਬੁਲੇਟ ਟ੍ਰੇਨ ਵੀ ਮਿਲਣ ਵਾਲੀ ਹੈ। ਅੰਮ੍ਰਿਤਸਰ ਤੋਂ ਕਟੜੇ ਦੀ ਵੰਦੇ ਭਾਰਤ ਵੀ ਦਿੱਤੀ ਹੈ, ਅੰਮ੍ਰਿਤਸਰ ਤੋਂ ਦਿੱਲੀ ਦੀ ਵੰਦੇ ਭਾਰਤ ਵੀ ਦਿੱਤੀ ਹੈ। ਸੋ ਮੈਂ ਮੋਦੀ ਸਾਹਿਬ ਦੀ ਸਰਕਾਰ ਦਾ ਲੱਖ ਲੱਖ ਧੰਨਵਾਦ ਕਰਨਾ, ਰਵਨੀਤ ਸਿੰਘ ਬਿੱਟੂ ਜੀ ਦਾ ਲੱਖ ਲੱਖ ਧੰਨਵਾਦ।
ਆਸ ਕਰ ਸਕਦੇ ਆ ਲੋਕ ਵੀ ਇੱਕ ਸਾਲ ਅੰਦਰ Rego Bridge ਜਿਹੜਾ ਕਿ ਉਹ ਲੋਕਾਂ ਨੂੰ
ਬਿਲਕੁਲ ਆਸ ਕਰ ਸਕਦੇ ਨੇ, ਮੈਂ ਡੇ ਟੂ ਡੇ ਉਹਦੀ ਮੋਨੀਟਰਿੰਗ ਕਰ ਰਿਹਾ, ਬਿਲਕੁਲ ਆਸ ਕਰ ਸਕਦੇ।
ਤਾਂ ਬਿਲਕੁਲ ਜੀ, ਸਾਬਕਾ ਸਾਂਸਦ Shwait Malik ਮੇਰੇ ਨਾਲ ਸੀ। ਉਹਨਾਂ ਨੇ ਆਖਿਆ ਹੈ, ਜਿਹੜਾ Rego Bridge ਹੈ, ਬਹੁਤ ਮਹੱਤਵਪੂਰਨ ਬ੍ਰਿਜ ਹੈ, ਕਿਉਂਕਿ ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ ਨਾਲ ਜੋੜਦਾ ਹੈ ਔਰ ਇਸ ਦੀ ਜਿਹੜੀ ਕਿ ਉਸਾਰੀ ਹੋ ਰਹੀ ਹੈ ਪਿਛਲੇ 23 ਮਹੀਨਿਆਂ ਤੋਂ, ਔਰ ਆਖ ਰਹੇ ਨੇ ਲਗਾਤਾਰ ਉਹ ਮੋਨੀਟਰਿੰਗ ਕਰ ਰਹੇ ਨੇ ਇਸ ਦੇ ਕੰਮ ਦੀ, ਔਰ ਇੱਕ ਸਾਲ ਵਿੱਚ ਜਿਹੜਾ ਕਿ ਇਹ ਪੁਲ ਹੈ, ਇਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ, ਕਿਉਂਕਿ ਲਗਾਤਾਰ ਲੋਕਾਂ ਨੂੰ ਮੁਸ਼ਕਲਾਂ ਹੋ ਰਹੀਆਂ ਨੇ। ਜਿਨ੍ਹਾਂ ਲੋਕਾਂ ਨੇ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨੂੰ ਜਾਣਾ ਹੁੰਦਾ ਹੈ, ਉਹਨਾਂ ਨੂੰ ਲੰਬੇ ਵਾਏ ਲੈ ਕੇ ਜਾਂ ਤਾਂ ਭੰਡਾਰੀਪੁਰ ਤੋਂ ਆਉਣਾ ਪੈਂਦਾ ਜਾਂ ਜਿਹੜਾ ਖਾਲਸਾ ਕਾਲਜ ਦੇ ਸਾਹਮਣੇ 22 ਨੰਬਰ ਫਾਟਕ ਤੇ ਪੁਲ ਬਣਿਆ ਹੋਇਆ ਹੈ, ਉਸ ਦੀ ਵਰਤੋਂ ਕਰਨੀ ਪੈਂਦੀ ਹੈ। ਪਰ ਲੋਕਾਂ ਨੂੰ ਕਾਫੀ ਦਿੱਕਤਾਂ ਦੁਸ਼ਵਾਰੀਆਂ ਹੁੰਦੀਆਂ ਨੇ, ਨਾਲ ਜਾਮ ਵੀ ਬਹੁਤ ਲੱਗਦੇ ਨੇ। ਪੁਤਲੀ ਘਰ ਬਾਜ਼ਾਰ ਵਿੱਚ ਕਾਫੀ ਜ਼ਿਆਦਾ ਜਾਮ ਲੱਗਦੇ ਨੇ। ਤੇ ਆਸ ਤਾਂ ਇਹੀ ਕੀਤੀ ਜਾ ਸਕਦੀ ਹੈ, ਇੱਕ ਸਾਲ ਦੇ ਅੰਦਰ ਅੰਦਰ ਜਿਹੜਾ Rego Bridge ਹੈ, ਇਹ ਲੋਕਾਂ ਨੂੰ ਸਮਰਪਿਤ ਹੋਵੇਗਾ, ਤਾਂ ਜੋ ਲੋਕਾਂ ਦੀ ਜਿਹੜੀ ਰਾਹ ਹੈ ਉਹ ਆਸਾਨ ਹੋ ਸਕੇਗੀ ਔਰ ਲੋਕ ਆਪਣੀ ਮੰਜ਼ਿਲ ਤੱਕ ਥੋੜ੍ਹੇ ਸਮੇਂ ਅੰਦਰ ਪਹੁੰਚ ਸਕਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.